ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਂ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ।
ਸੁੱਚਾ ਨੰਦ ਅਤੇ ਵਜ਼ੀਰ ਖਾਂ ਦੇ ਹੁਕਮ ਮਗਰੋਂ ਪਹਿਲੀ ਰਾਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਕਹਿਰ ਦੀ ਠੰਡ ਵਿੱਚ ਕੱਢੀ। ਦਾਦੀ ਮਾਂ ਕਦੀ ਆਪਣੀ ਚਾਦਰ ਦੀ ਬੁੱਕਲ ਵਿੱਚ, ਕਦੀ ਛਾਤੀ ਨਾਲ ਲਾ ਕੇ ਨਿੱਘ ਦਿੰਦੇ ਹਨ ਤੇ ਕਦੀ ਸਾਖੀਆਂ ਸੁਣਾਉਂਦੇ ਹਨ। ਖਿਆਲ ਕਰਿਓ, ਬੱਚੇ ਅੱਜ ਵੀ ਭੁੱਖੇ ਨੇ ਤੇ ਦਾਦੀ ਮਾਂ ਨੂੰ ਸਵਾਲ ਕਰਦੇ ਨੇ ਕਿ ਦਾਦੀ ਮਾਂ, हमारे सिपाही किधर गए? दरिया पर हमको छोड़कर राही किधर गए? तड़पा के हाय सूरते माही किधर गए? अब्बा घोड़ा भगा के लश्करे शाही किधर गए? अपना पता तक नहीं जौं की तुफंग में, हमको भी शायद भूल गए शौके जंग में। ਫਿਰ ਮਾਤਾ ਗੁਜਰ ਕੌਰ ਜੀ ਨੇ ਕਿਹਾ ਕਿ ਜਿਵੇਂ ਉਹ ਅੱਗੇ ਮੈਦਾਨੇ ਜੰਗ ਵਿੱਚ ਜੂਝਣ ਜਾਇਆ ਕਰਦੇ ਸੀ, ਅੱਜ ਉਹ ਫੇਰ ਰਣ ਵਿੱਚ ਜੂਝਣ ਗਏ ਨੇ। ਉਹ ਫਤਿਹਯਾਬ ਹੋ ਕੇ ਆਉਣਗੇ। ਇਹ ਗੱਲ ਸੁਣ ਕੇ ਬੱਚੇ ਦਾਦੀ ਮਾਂ ਨੂੰ ਕਹਿੰਦੇ ਹਨ ਕਿ ਜਦੋਂ ਵੱਡੇ ਵੀਰ ਹੁਣ ਵਾਪਸ ਆਏ ਤਾਂ ਅਸੀਂ ਉਹਨਾਂ ਨਾਲ ਰੁੱਸ ਜਾਣਾ ਹੈ। ਉਹ ਸਾਨੂੰ ਬਾਰ-ਬਾਰ ਮਨਾਉਣਗੇ, ਪਰ ਅਸੀਂ ਨਹੀਂ ਮੰਨਣਾ। ਅਸੀਂ ਵਾਰ-ਵਾਰ ਇੱਕੋ ਗੱਲ ਕਹਿਣੀ ਹੈ ਕਿ ਤੁਸੀਂ ਸਾਨੂੰ ਛੱਡ ਕੇ ਕਿਉਂ ਚਲੇ ਗਏ, ਤੇ ਹੁਣ ਗਏ ਤੇ ਸਾਨੂੰ ਵੀ ਨਾਲ ਲੈ ਕੇ ਜਾਇਓ। ਇਹ ਮਾਸੂਮ ਜਿੰਦਾਂ ਕੀ ਜਾਣਨ ਕਿ ਜਿਸ ਅਸਥਾਨ ਤੇ ਹੁਣ ਜਾਣਾ ਹੈ, ਸੱਚਮੁੱਚ ਤੁਸੀਂ ਕਦੀ ਨਹੀਂ ਵਿਛੜਨਾ। ਦਾਦੀ ਮਾਂ ਨੇ ਸਾਰੀ ਰਾਤ ਆਪਣੀ ਛਾਤੀ ਦੇ ਨਿੱਘ ਨਾਲ ਕੱਢੀ। ਅਗਲੀ ਸਵੇਰ ਅੰਮ੍ਰਿਤ ਵੇਲੇ ਦਾਦੀ ਮਾਂ ਨੇ ਬੱਚਿਆਂ ਨੂੰ ਨਿਤਨੇਮ ਕਰਨ ਲਈ ਉਠਾਇਆ। ਅਜੇ ਬੱਚੇ ਉੱਠੇ ਹੀ ਨੇ ਕਿ ਦੋ ਸਿਪਾਹੀ ਸਾਹਮਣੇ ਆ ਕੇ ਖੜ੍ਹ ਗਏ ਅਤੇ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਨੂੰ ਤੋਰਨ ਲਈ ਕਹਿੰਦੇ ਹਨ, ਕਿਉਂਕਿ ਅੱਜ ਉਹਨਾਂ ਦੀ ਕਚਹਿਰੀ ਵਿੱਚ ਪੇਸ਼ੀ ਹੈ। ਜਦੋਂ ਮਾਤਾ ਜੀ ਦੀ ਗੋਦ ਵਿੱਚੋਂ ਉਠਾ ਕੇ ਸੂਬੇ ਦੀ ਕਚਹਿਰੀ ਵੱਲ ਸਾਹਿਬਜ਼ਾਦਿਆਂ ਨੂੰ ਤੋਰਿਆ ਗਿਆ, ਤਾਂ ਉਹਨਾਂ ਦਾ ਸੀਸ ਝੁਕਾਉਣ ਵਾਸਤੇ ਕਚਹਿਰੀ ਦੇ ਦਰਵਾਜ਼ੇ ਦੀ ਨਿੱਕੀ ਟਾਕੀ ਖੋਲ੍ਹੀ ਗਈ, ਤਾਂ ਕਿ ਜਦੋਂ ਸਾਹਿਬਜ਼ਾਦੇ ਉਸ ਵਿੱਚੋਂ ਅੰਦਰ ਸਿਰ ਝੁਕਾ ਕੇ ਲੰਘਣਗੇ, ਤਾਂ ਅੰਦਰ ਬੈਠੇ ਹੰਕਾਰੀ ਲੋਕ ਤਾੜੀਆਂ ਮਾਰ ਕੇ ਹੱਸ ਦੇਣਗੇ ਅਤੇ ਕਹਿ ਦੇਣਗੇ ਕਿ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੇ ਵਜ਼ੀਰ ਖਾਨ ਅੱਗੇ ਸਿਰ ਝੁਕਾ ਲਿਆ। ਸਾਹਿਬਜ਼ਾਦਿਆਂ ਨੇ ਪਹਿਲਾਂ ਆਪਣੇ ਪੈਰ ਅੰਦਰ ਧਰੇ ਅਤੇ ਉਸ ਤੋਂ ਬਾਅਦ ਸੀਸ ਅੰਦਰ ਕੀਤੇ ਅਤੇ ਬੜੀ ਜੁਰਤ ਦੇ ਨਾਲ ਦੋਹਾਂ ਭਰਾਵਾਂ ਨੇ ਇੱਕ ਦੂਜੇ ਵੱਲ ਤੱਕ ਕੇ ਵਜ਼ੀਰ ਖਾਨ ਦੀ ਕਚਹਿਰੀ ਅੰਦਰ ਫਤਿਹ ਬੁਲਾਈ।
ਤਖ਼ਤ ਉੱਪਰ ਬੈਠਾ ਵਜ਼ੀਰ ਖਾਂ ਅਤੇ ਸਾਹਮਣੇ ਖੜ੍ਹਾ ਕਾਜ਼ੀ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਕਿ ਉਹ ਔਰੰਗਜ਼ੇਬ ਨਾਲ ਗੱਲ ਕਰ ਲੈਣਗੇ ਜੇ ਸਾਹਿਬਜ਼ਾਦੇ ਦੀਨ ਇਸਲਾਮ ਕਬੂਲ ਕਰ ਲੈਣਗੇ ਅਤੇ ਉਹਨਾਂ ਦੇ ਸਾਰੇ ਗੁਨਾਹ ਮਾਫ਼ ਕਰ ਦੇਣਗੇ। ਤੁਹਾਨੂੰ ਅਹਲਕਾਰੀਆਂ ਦਿੱਤੀਆਂ ਜਾਣਗੀਆਂ, ਤੁਹਾਡਾ ਅਨੰਦਪੁਰ ਵਾਪਸ ਕੀਤਾ ਜਾਊਗਾ। ਤੁਹਾਡੇ ਪਿਤਾ, ਭਰਾ ਖਤਮ ਹੋ ਗਏ ਹਨ ਅਤੇ ਤੁਸੀਂ ਇਕੱਲੇ ਰਹਿ ਗਏ ਹੋ। ਸਾਹਿਬਜ਼ਾਦਿਆਂ ਨੇ ਜਵਾਬ ਦਿੱਤਾ, ਪੜ੍ਹ ਕੇ ਕੁਰਾਨ ਪਿਤਾ ਕੋ ਜੋ ਕਰਤਾ ਕੈਦ ਹੈ, ਮੌਤ ਪਿਤਾ ਕੀ ਜਿਸੇ ਖੁਸ਼ੀ ਕੀ ਨਵੈਦ ਹੈ, ਕਤਲੇ ਬਿਰਾਦਰਾਂ ਜਿਸੇ ਮਾਮੂਲੀ ਸ਼ੈਦ ਹੈ, ਖਲਕਤ ਕੋ ਭਲਾ ਨੇਕੀ ਸੀ ਉਸਸੇ ਕਿਆ ਉਮੈਦ ਹੈ। ਬੱਚਿਆਂ ਨੂੰ ਬਹੁਤ ਲਾਲਚ ਅਤੇ ਡਰਾਵੇ ਦਿੱਤੇ ਗਏ, ਪਰ ਬੱਚੇ ਆਪਣੇ ਧਰਮ ਤੋਂ ਨਾ ਡੋਲੇ। ਪੂਰਾ ਦਿਨ ਬੀਤ ਗਿਆ, ਪਰ ਸਾਹਿਬਜ਼ਾਦਿਆਂ ਨੂੰ ਦੀਨ ਇਸਲਾਮ ਨਾ ਕਬੂਲ ਕਰਾ ਸਕੇ। ਕਚਹਿਰੀ ਦੇ ਵਕਤ ਸਮਾਪਤ ਹੋਣ ਮਗਰੋਂ ਜਦੋਂ ਦਾਦੀ ਮਾਂ ਕੋਲ ਬੱਚੇ ਵਾਪਸ ਪਹੁੰਚੇ ਤਾਂ ਰਾਤ ਨੂੰ ਉਹਨਾਂ ਨੇ ਦਾਦੀ ਮਾਂ ਨੂੰ ਸੂਬੇ ਦੀ ਕਚਹਿਰੀ ਵਿੱਚ ਹੋਈਆਂ ਸਾਰੀਆਂ ਗੱਲਾਂ ਦੱਸੀਆਂ। ਦਾਦੀ ਮਾਂ ਨੇ ਸਾਰੀ ਵਾਰਤਾਲਾਪ ਸੁਣੀ। ਠੰਡ ਇੰਨੀ ਸੀ ਕਿ ਬੱਚਿਆਂ ਦੇ ਬੁੱਲ੍ਹ, ਹੱਥ ਪੈਰ ਨੀਲੇ ਹੋ ਰਹੇ ਸੀ ਅਤੇ ਫਿਰ ਸਾਰੀ ਰਾਤ ਮਾਤਾ ਜੀ ਦੀ ਬੁੱਕਲ ਵਿੱਚ ਸਾਹਿਬਜ਼ਾਦਿਆਂ ਨੇ ਕੱਢੀ। ਸਵੇਰ ਹੋਈ ਅਤੇ ਫਿਰ ਸਾਹਿਬਜ਼ਾਦਿਆਂ ਨੂੰ ਨਵਾਬ ਦੀ ਕਚਹਿਰੀ ਵਿੱਚ ਪੇਸ਼ੀ ਦਾ ਹੁਕਮ ਆ ਗਿਆ। ਮਾਤਾ ਜੀ ਸੋਚ ਰਹੇ ਸਨ ਕਿ ਜਿਹੜੇ ਜਵਾਬ ਬੱਚਿਆਂ ਨੇ ਕੱਲ੍ਹ ਕਚਹਿਰੀ ਵਿੱਚ ਦਿੱਤੇ ਹਨ, ਇਹਨਾਂ ਦੇ ਪੱਲੇ ਸ਼ਹਾਦਤ ਹੀ ਆਵੇਗੀ। ਅੱਲਾ ਯਾਰ ਖਾਂ ਜੋਗੀ ਮਾਤਾ ਜੀ ਦੀ ਖਿਆਲੀ ਉਡਾਰੀ ਨੂੰ ਕੁਝ ਇੰਜ ਲਿਖਦੇ ਹਨ: बेटे से पहले बिछड़ी थी, अब तुम भी बिछड़ चले, बिगड़े हुए नसीब थे, कुछ और बिगड़ चले। ਅੱਜ ਕਚਹਿਰੀ ਦਾ ਦੂਸਰਾ ਦਿਨ ਹੈ, ਕਾਜ਼ੀ ਉੱਥੇ ਹੈ, ਸੁੱਚਾ ਨੰਦ ਉੱਥੇ ਹੈ। ਜਦੋਂ ਬੱਚਿਆਂ ਨੂੰ ਵਜ਼ੀਰ ਖਾਨ ਨੂੰ ਝੁਕ ਕੇ ਸਲਾਮ ਕਰਨ ਲਈ ਕਿਹਾ ਗਿਆ ਤਾਂ ਬੱਚਿਆਂ ਨੇ ਜਵਾਬ ਦਿੱਤਾ, ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੀ ਔਰ ਕੋ ਨਹੀਂ ਕਰਤੇ। ਇਹ ਸੁਣ ਸੁੱਚਾ ਨੰਦ ਕਹਿੰਦਾ ਹੈ, ਕਬੂਲ ਕਰ ਲੋ ਤੁਮ ਅਗਰ ਸ਼ਾਹ ਕੇ ਦੀਨ ਕੋ, ਫਲਕ ਬਣਾ ਕਰ ਰੱਖ ਦੂੰਗਾ ਤੁਮਹਾਰੀ ਜ਼ਮੀਨ ਕੋ। ਭਾਵ ਤੁਸੀਂ ਦੀਨ ਇਸਲਾਮ ਕਬੂਲ ਕਰ ਲਵੋ ਅਤੇ ਅਸੀਂ ਤੁਹਾਡੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸਵਰਗ ਬਣਾ ਕੇ ਵਾਪਸ ਦਵਾਂਗੇ। ਸਾਹਿਬਜ਼ਾਦੇ ਫਿਰ ਜਵਾਬ ਦਿੰਦੇ ਹਨ, ਤਾਲੀਮ ਜ਼ੋਰ ਕਾ ਕਹੀਂ ਕੁਰਾਨ ਮੇਂ ਨਹੀਂ, ਨੇਕੀ ਤੁਮਹਾਰੇ ਸ਼ਾਹ ਕੇ ਈਮਾਨ ਮੇਂ ਨਹੀਂ।
ਇਹ ਗੱਲ ਸੁਣ ਕੇ ਸੁੱਚਾ ਨੰਦ ਨੂੰ ਗੁੱਸਾ ਚੜ੍ਹਿਆ। ਉਸਨੇ ਕਿਹਾ ਕਿ ਤੁਸੀਂ ਦੀਨੇ ਇਸਲਾਮ ਕਬੂਲ ਕਰ ਲਵੋ, ਕਿਉਂਕਿ ਵਜ਼ੀਰ ਖਾਂ ਇੰਨਾ ਚੰਗਾ ਹੈ ਕਿ ਮੈਨੂੰ ਹਿੰਦੂ ਹੋਣ ਦੇ ਬਾਵਜੂਦ ਅਹਲਕਾਰੀ ਦਿੱਤੀ ਹੈ। ਤੁਸੀਂ ਗੋਬਿੰਦ ਦੇ ਬਾਗੀ ਪੁੱਤ ਹੋ, ਤੁਹਾਨੂੰ ਵੀ ਅਹਲਕਾਰੀ ਮਿਲ ਸਕਦੀ ਹੈ। ਸਾਹਿਬਜ਼ਾਦੇ ਸੁੱਚਾ ਨੰਦ ਨੂੰ ਕਹਿੰਦੇ ਹਨ ਕਿ ਨਾ ਤੇ ਅਸੀਂ ਦੀਨੇ ਇਸਲਾਮ ਕਬੂਲ ਕਰਨਾ ਹੈ ਤੇ ਨਾ ਤੇ ਅਸੀਂ ਹਿੰਦੂ ਧਰਮ ਵਾਂਗ ਗੁਲਾਮੀ ਕਬੂਲ ਕਰਨੀ ਹੈ। ਸਾਡੇ ਤੇ ਤੁਹਾਡੇ ਤੋਂ ਰਾਹ ਹੀ ਵੱਖਰੇ ਹਨ। ज़ुल्म से अगर रोका तो मुसलमान बिगड़ गए, बुत परस्ती से रोका तो हिंदू बिटर गए। फौजों पे नाज़ तुमको, इन्हें देवी पे मान है, आशिक हैं हम खुदा के, हथेली पे जान है। ਅਕਸਰ ਜਿੱਥੇ ਰੂਹਾਨੀਅਤ ਹੁੰਦੀ ਹੈ, ਉੱਥੇ ਹੀ ਜੁਰਅਤ ਹੁੰਦੀ ਹੈ। ਇਹ ਗੱਲਾਂ ਸੁਣ ਕੇ ਉੱਥੇ ਬੈਠੇ ਅਹਲਕਾਰਾਂ ਦਾ ਕੀ ਹਾਲ ਹੋਇਆ ਹੋਵੇਗਾ। ਅੱਲਾ ਯਾਰ ਖਾਂ ਜੋਗੀ ਇਸ ਵੇਲੇ ਨੂੰ ਕੁਝ ਇੰਜ ਦਰਸਾਉਂਦੇ ਹਨ। नन्ही सी सूरतों से सी शुजाअत बरस रही, प्यारी सी सूरतों से थी जुर्रत बरस रही, राजों के चेहरों पे थी शकावत बरस रही, शाह के मुंह पे थी लानत बरस रही। ਲੋਕੋ, ਹੁਣ ਤੁਸੀਂ ਆਪਣੇ ਮਨ ਵਿੱਚ ਚਿੱਤਰ ਕੇ ਦੇਖੋ ਕਿ ਉੱਥੇ ਤਿੰਨ ਵਿਚਾਰਧਾਰਾਵਾਂ ਆਪਸ ਵਿੱਚ ਟਕਰਾ ਰਹੀਆਂ ਹਨ। ਇੱਕ ਜੁਰਮ ਜਬਰ ਨਾਲ ਸਿੱਖੀ ਨੂੰ ਖਤਮ ਕਰਨਾ ਚਾਹੁੰਦੀ ਹੈ, ਦੂਸਰੀ ਬੁੱਤ ਪ੍ਰਸਤੀ ਨਾਲ ਅਤੇ ਲਾਲਚ ਨਾਲ, ਤੀਸਰੀ ਜੁਰਅਤ ਆਪਣੇ ਸ਼ਹਾਦਤ ਦੀ ਮਿਸਾਲ ਬਣ ਰਹੀ ਹੈ। ਇਹ ਸੁਣ ਸੁੱਚਾ ਨੰਦ ਨੂੰ ਵੱਟ ਚੜ੍ਹ ਗਿਆ ਤੇ ਉਹ ਨਵਾਬ ਨੂੰ ਕਹਿੰਦਾ ਹੈ ਕਿ ਇਹ ਗੋਬਿੰਦ ਸਿੰਘ ਸੱਪ ਦੇ ਪੁੱਤਰ ਨੇ। ਸੱਪ ਦੇ ਨਾਲ ਦੁਸ਼ਮਣੀ ਪਾਉਣੀ ਤੇ ਸੱਪ ਦੇ ਬੱਚਿਆਂ ਨੂੰ ਦੁੱਧ ਪਿਆਉਣਾ, ਸ਼ੇਰ ਨੂੰ ਮਾਰਨਾ, ਬਘਿਆੜ ਨੂੰ ਮਾਰਨਾ ਅਤੇ ਉਸ ਦੇ ਬੱਚੇ ਘਰ ਲਿਆ ਕੇ ਪਾਲਣੇ, ਇਹ ਕਿੱਥੋਂ ਦੀ ਸਿਆਣਪ ਹੈ? ਇਹਨਾਂ ਬੱਚਿਆਂ ਨੂੰ ਵੀ ਖਤਮ ਕਰ ਦਿੱਤਾ ਜਾਵੇ। ਸ਼ਾਮ ਨੂੰ ਫੇਰ ਬੱਚੇ ਦਾਦੀ ਮਾਂ ਕੋਲ ਪਹੁੰਚੇ। ਖਿਆਲ ਕਰਿਓ, ਇਹ ਉਹ ਰਾਤ ਹੈ ਜਦੋਂ ਮੋਤੀ ਰਾਮ ਮਹਿਰਾ ਜੀ ਨੇ ਬੱਚਿਆਂ ਨੂੰ ਦੁੱਧ ਛਕਾਇਆ ਸੀ। ਖਿਆਲ ਕਰਿਓ, ਕਿੰਨੇ ਦਿਨਾਂ ਦਾ ਬੱਚਿਆਂ ਨੇ ਕੁਝ ਖਾਧਾ ਨਹੀਂ ਹੋਇਆ ਤੇ ਅੱਜ ਦੀ ਰਾਤ ਬੱਚਿਆਂ ਨੂੰ ਦੁੱਧ ਨਸੀਬ ਹੋਇਆ ਹੈ। ਦਾਦੀ ਮਾਂ ਨੇ ਸੂਬੇ ਦੀ ਕਚਹਿਰੀ ਵਿੱਚ ਹੋਈ ਸਾਰੀ ਵਾਰਤਾ ਨੂੰ ਸੁਣਿਆ ਹੈ। ਬੱਚਿਆਂ ਨੇ ਦੱਸਿਆ ਕਿ ਸੁੱਚਾ ਨੰਦ ਨੇ ਕਚਹਿਰੀ ਵਿੱਚ ਕਹਿ ਦਿੱਤਾ ਹੈ ਕਿ ਇਹ ਬਾਗੀ ਦੇ ਪੁੱਤ ਹਨ ਤੇ ਇਹਨਾਂ ਨੂੰ ਸਵੇਰੇ ਖਤਮ ਕਰ ਦੇਣਾ ਹੈ। ਖਿਆਲ ਕਰਿਓ, ਦਾਦੀ ਮਾਂ ਤੇ ਕੀ ਬੀਤੀ ਹੋਵੇਗੀ ਜਦੋਂ ਬੱਚਿਆਂ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਖਤਮ ਕਰ ਦੇਣਾ ਹੈ।
ਦਾਦੀ ਮਾਂ ਸਮੇਂ ਨਾਲੋਂ ਥੋੜ੍ਹਾ ਪਹਿਲਾਂ ਉੱਠੇ, ਬੱਚਿਆਂ ਨੂੰ ਤਿਆਰ ਕੀਤਾ, ਸਿਰਾਂ ਉੱਪਰ ਕੇਸਕੀਆਂ ਸਜਾਈਆਂ। ਅੱਲਾ ਯਾਰ ਖਾਂ ਜੋਗੀ ਲਿਖਦੇ ਹਨ ਕਿ ਦਾਦੀ ਮਾਂ ਸੋਚ ਰਹੇ ਹਨ ਕਿ बेटा, मरने से पहले आओ केसों को कंघी कर लूं, ज़रा मुंह धुला तो दूं, छोटे से सरों पर कलगी सजा तो लूं, मरने से पहले तुमको दुल्हा बना तो दूं। ਮੈਨੂੰ ਪਤਾ ਹੈ ਅੱਜ ਤੋਂ ਬਾਅਦ ਤੁਸੀਂ ਵਾਪਸ ਨਹੀਂ ਆਉਣਾ। ਮੈਂ ਤੁਹਾਨੂੰ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਤਿਆਰ ਕਰਕੇ ਤੇ ਭੇਜਾਂ। ਸਾਹਿਬਜ਼ਾਦੇ ਕਹਿੰਦੇ ਹਨ, रुख़्सती हमें अब दीजिए, हम जानें फ़िदा करें, दुनिया से ज़बर ज़ुल्म का हम ख़ात्मा करें। ਜਦੋਂ ਕਚਹਿਰੀ ਵਿੱਚ ਸਾਹਿਬਜ਼ਾਦੇ ਪਹੁੰਚੇ ਤਾਂ ਵਜ਼ੀਰ ਖਾਨ ਨੇ ਆਖਰੀ ਕੋਸ਼ਿਸ਼ ਕੀਤੀ। ਉਸਨੇ ਬੱਚਿਆਂ ਨੂੰ ਪੁੱਛਿਆ ਕਿ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਸਾਹਿਬਜ਼ਾਦਿਆਂ ਦਾ ਜਵਾਬ ਸੀ, ਅਸੀਂ ਜੰਗਲ ਵਿੱਚ ਜਾ ਕੇ ਸਿੰਘਾਂ ਨੂੰ ਦੁਬਾਰਾ ਇਕੱਠੇ ਕਰਾਂਗੇ ਅਤੇ ਇੱਕ ਫੌਜ ਤਿਆਰ ਕਰ ਤੇਰੇ ਨਾਲ ਮੈਦਾਨੇ ਜੰਗ ਵਿੱਚ ਫੇਰ ਟੱਕਰਾਂਗੇ। ਇਸ ਤੇ ਵਜ਼ੀਰ ਖਾਨ ਨੇ ਕਿਹਾ, ਹੋਰ ਨਹੀਂ, ਅਤੇ ਉਸਨੇ ਮੌਤ ਦਾ ਫਤਵਾ ਜਾਰੀ ਕਰ ਦਿੱਤਾ ਅਤੇ ਸਾਹਿਬਜ਼ਾਦਿਆਂ ਨੂੰ ਜਿਉਂਦਾ ਨੀਹਾਂ ਵਿੱਚ ਚਿਣਾਉਣ ਦਾ ਹੁਕਮ ਦੇ ਦਿੱਤਾ। ਜਿੱਦਾਂ ਜਿੱਦਾਂ ਦੀਵਾਰ ਉੱਚੀ ਹੋ ਰਹੀ ਸੀ, ਜਦੋਂ ਦੀਵਾਰ ਗੋਡਿਆਂ ਤੱਕ ਪਹੁੰਚੀ ਤਾਂ ਰਾਜ ਇੱਟ ਨੂੰ ਕੱਟਣ ਲੱਗਾ ਤੇ ਸ਼ਾਹੀ ਕਾਜ਼ੀ ਨੇ ਕਿਹਾ ਕਿ ਸਰਕਾਰੀ ਇੱਟ ਦਾ ਨੁਕਸਾਨ ਕਿਉਂ ਕਰਦਾ ਹੈ, ਇਹਨਾਂ ਦੇ ਗੋਡੇ ਵੱਢ ਦੇ। ਜਦੋਂ ਦੀਵਾਰ ਛਾਤੀ ਤੱਕ ਪਹੁੰਚੀ ਤਾਂ ਇੱਟਾਂ ਦੇ ਦਬਾਅ ਕਾਰਨ ਸਾਹ ਔਖੇ ਆਉਣ ਲੱਗੇ। ਤਾਂ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਜਿਵੇਂ ਸਾਹਿਬਜ਼ਾਦੇ ਆਪਸ ਵਿੱਚ ਵਿਚਾਰ ਕਰ ਰਹੇ ਹੋਣ, हम जान दे के औरों की जानें बचा चले, अपने सरों पे सिक्खी की नींव रखा चले, सिंघों को सल्तनत का पौधा लगा चले, दुनिया में गुराई का किस्सा चला चले। ਭਾਵ ਅਸੀਂ ਸਿੱਖ ਕੌਮ ਦੀ ਨੀਂਹ ਵਿੱਚ ਸਿਰ ਲਾ ਕੇ ਜਾ ਰਹੇ ਹਾਂ। ਅੱਗੇ ਅੱਲਾ ਯਾਰ ਖਾਂ ਜੋਗੀ ਬਿਆਨ ਕਰਦਾ ਹੈ ਕਿ ਹੁਣ ਇੱਟ ਠੋਡੀ ਤੱਕ ਆ ਗਈ, ਫਿਰ मुंह पे छा गई, बीनी को ढाकती फिर चेहरे पर छा गई। गोबिंद के लख़्ते जिगर फिर दोनों छिपा गई, इस चंद की छवि को ग्रहण लगा गई। ਅਖੀਰ ਇਤਿਹਾਸਕਾਰ ਦੱਸਦੇ ਨੇ ਕਿ ਕੰਧ ਡਿੱਗ ਪਈ ਤੇ ਬੱਚੇ ਬੇਹੋਸ਼ੀ ਦੀ ਹਾਲਤ ਵਿੱਚ ਜ਼ਮੀਨ ਤੇ ਡਿੱਗ ਪਏ। ਬੱਚਿਆਂ ਨੂੰ ਪਾਣੀ ਮਾਰ ਹੋਸ਼ 'ਚ ਲਿਆਂਦਾ ਗਿਆ ਅਤੇ ਫਿਰ ਇੱਕ ਆਖਰੀ ਵਾਰ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਕਿਹਾ ਗਿਆ, ਪਰ ਸਾਹਿਬਜ਼ਾਦੇ ਨਾ ਮੰਨੇ, ਜਿਸ ਨੂੰ ਸੁਣ ਕੇ ਵਜ਼ੀਰ ਖਾਨ ਨੇ ਜ਼ਿਬਾ ਕਰਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਉਸ ਵੇਲੇ ਸੂਬੇ ਦੀ ਕਚਹਿਰੀ ਵਿੱਚ ਜਲਾਲੁਦੀਨ ਸੈਯਦ, ਜਿਸ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ, ਉਸ ਦੇ ਭਰਾ ਦੇ ਪੁੱਤਰ ਸ਼ਾਸ਼ਲ ਬੇਗ, ਬਾਸ਼ਲ ਬੇਗ ਤਰੀਕ ਭੁਗਤਣ ਆਏ ਸਨ।
ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਉਹ ਸਾਹਿਬਜ਼ਾਦਿਆਂ ਨੂੰ ਜ਼ਿਬਾ ਕਰ ਦੇਣ ਤਾਂ ਉਹਨਾਂ ਦੇ ਗੁਨਾਹ ਮਾਫ਼ ਕਰ ਦਿੱਤੇ ਜਾਣਗੇ। ਬੇਹੋਸ਼ੀ ਦੀ ਹਾਲਤ ਵਿੱਚ ਦੋਵੇਂ ਸਾਹਿਬਜ਼ਾਦੇ ਜ਼ਮੀਨ ਤੇ ਲਿਟਾ ਦਿੱਤੇ ਗਏ ਅਤੇ ਦੋਹਾਂ ਜੱਲਾਦਾਂ ਨੇ ਇੱਕ ਇੱਕ ਦੀ ਛਾਤੀ ਉੱਪਰ ਗੋਡਾ ਰੱਖ ਕੇ ਖੰਜਰ ਮਾਰ ਕੇ ਦੋ ਹਿੱਸਿਆਂ ਵਿੱਚ ਚੀਰ ਦਿੱਤਾ। ਇਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਗਏ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖ਼ਬਰ ਮਾਤਾ ਜੀ ਤੱਕ ਪਹੁੰਚੀ ਤਾਂ ਇੱਕ ਕਵੀ ਕਹਿੰਦਾ ਹੈ ਕਿ ਮਾਤਾ ਜੀ ਦੀ ਮਾਨਸਿਕਤਾ ਵਿੱਚੋਂ ਇਹ ਆਵਾਜ਼ਾਂ ਉੱਠ ਰਹੀਆਂ ਹੋਣਗੀਆਂ। ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਮੇਰੇ ਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਮੈਂ ਪੋਤੇ ਦਿੱਤੇ, ਆ ਹੁਣ ਮੌਤ ਮੈਨੂੰ ਕਹਿੰਦੀ ਝੱਲ ਗੁਜਰੀ, ਜਿਹੜੀ ਆਈ ਸਿਰ ਤੇ ਮੈਂ ਉਹ ਝੱਲ ਗੁਜਰੀ। ਮਾਤਾ ਗੁਜਰ ਕੌਰ ਜੀ ਨੂੰ ਬੁਰਜ ਤੋਂ ਹੇਠਾਂ ਸੁੱਟ ਕੇ ਸ਼ਹੀਦ ਕਰ ਦਿੱਤਾ ਗਿਆ।